ਹਾਂਜੀ, ਸਾਰੇ ਕਿਵੇਂ, ਠੀਕ ਠਾਕ ਹੋ? ਅੱਜ ਆਪਾਂ ਲੈ ਕੇ ਆਏ ਹਾਂ ਇੱਕ ਨਵੀਂ ਵੀਡੀਓ। ਮੰਜੇ ਨੂੰ ਰੰਗ ਕਰਦੇ ਹਾਂ ਆਪਾਂ, ਬਾਹਲੇ ਲੋਕ ਬੁਰਸ਼ ਨਾਲ ਰੰਗ ਕਰਦੇ ਆ। ਅੱਜ ਤੁਹਾਨੂੰ ਸੌਖਾ ਤਰੀਕਾ, ਜੇ ਘਰ 'ਚ ਬੁਰਸ਼ ਨਾ ਹੋਵੇ, ਨਾਲੇ ਛੇਤੀ ਕਰਨਾ ਹੋਵੇ ਰੰਗ, ਇਹ ਭੈਣਾਂ ਵਾਸਤੇ ਨੁਕਤਾ ਲੈ ਕੇ ਆਏ ਆਪਾਂ ਵੀ ਕਿਵੇਂ ਕਰੀਦਾ। ਇੱਕ ਆਹ ਲਿਫਾਫਾ ਲੈ ਲਓ, ਲਿਫਾਫੇ ਨੂੰ ਹੱਥ ਤੇ ਚੜ੍ਹਾ ਲਓ ਵੀ ਆਪਣਾ ਹੱਥ ਨਹੀਂ ਖਰਾਬ ਹੋਊਗਾ। ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਸਾਰਾ ਦੱਸਦੇ ਹਾਂ। ਇਹਨੂੰ ਇੱਥੇ ਬੰਨ੍ਹ ਲਓ। ਬੁਰਸ਼ ਨਾਲ ਕਰਦੇ ਆਪਾਂ ਨੂੰ 2-3 ਘੰਟੇ ਲੱਗ ਜਾਂਦੇ ਰੰਗ ਕਰਨ ਤੇ। ਤੇ ਇੱਕ ਗੱਲ ਹੋਰ, ਇਹਦੇ ਵਿੱਚ ਤਾਰਪੀਨ ਦਾ ਤੇਲ ਨਾ ਪਾਇਆ ਕਰੋ ਰੰਗ 'ਚ। ਤਾਰਪੀਨ ਦੇ ਤੇਲ ਨਾਲ ਵੀ ਨੁਕਸਾਨ ਹੁੰਦਾ। ਇੱਕ ਤਾਂ ਸੁੱਕਦਾ ਵੀ ਛੇਤੀ ਨਹੀਂ ਗਾ ਉਹ। ਇਸ ਤਰ੍ਹਾਂ ਰੰਗ ਕਰੋ। ਦੇਖੀ ਚਲੋ ਤੁਸੀਂ ਕਿੰਨਾ ਜਲਦੀ ਰੰਗ ਹੁੰਦਾ। ਘੰਟਿਆਂ ਦਾ ਕੰਮ ਮਿੰਟਾਂ 'ਚ ਨਿਬੇੜ ਦਾਂਗੇ। ਕਿਤੇ ਬੁਰਸ਼ ਨਾਲ 2 ਘੰਟੇ ਲੱਗੇ ਨੇ। ਮੈਂ ਬੁਰਸ਼ ਨਾਲ ਵੀ ਕਰਕੇ ਦੇਖਿਆ, ਬੁਰਸ਼ ਨਾਲ ਬਾਹਲਾ ਟਾਈਮ ਲੱਗਦਾ ਰੰਗ ਕਰਨ ਤੇ। ਕਿਸੇ ਨੂੰ ਕਾਹਲੀ ਆ ਤਾਂ ਇਸ ਤਰ੍ਹਾਂ ਰੰਗ ਕਰੋ। ਤਾਰਪੀਨ ਦਾ ਤੇਲ ਨਾ ਪਾਓ, ਇਹਦੇ ਵਿੱਚ ਪੈਟਰੋਲ ਪਾ ਲਓ, ਨਾਲ ਤਾਂ ਰੰਗ ਵਧੀਆ ਬਣੂਗਾ, ਨਾਲ ਛੇਤੀ ਸੁੱਕ ਜੂਗਾ। ਅੱਜ ਸਾਨੂੰ ਵੀ ਕਾਹਲੀ ਆ, ਅਸੀਂ ਛੇਤੀ ਛੇਤੀ ਰੰਗ ਕਰਕੇ ਛੇਤੀ ਛੇਤੀ ਮੰਜਾ ਪਾਉਣਾ। ਦੇਖੋ ਨਾਲੇ ਕਿੰਨਾ ਸੋਹਣਾ ਹੁੰਦਾ। ਸਾਰਾ ਕਰਕੇ ਦਿਖਾਉਣਾ। ਨਾਲੇ ਕਿਤੋਂ ਨਹੀਂ ਰਹਿੰਦਾ ਬੁਰਸ਼ ਨਾਲ, ਦੇ ਕਿਤੋਂ ਬਚ ਜਾਂਦਾ, ਰਹਿ ਜਾਂਦਾ।
ਉੱਪਰ ਟੋਪੀਆਂ ਜਿਹੀਆਂ ਤੇ ਵੀ ਫੇਰਦੇ ਹੋ, ਛੱਡਿਓ ਨਾ।
ਟੋਪੀਆਂ ਟੋਪੀਆਂ ਸਾਰੀਆਂ ਕਰ ਦਾਂ।
ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ।
ਇਹਨੂੰ ਦਿਖਾ ਦੇ ਬੱਕਰੇ।
ਸਭ ਤੋਂ ਸੌਖਾ ਸਰਲ ਤਰੀਕਾ ਰੰਗ ਕਰਨ ਦਾ, ਨਾਲੇ ਟਾਈਮ ਬਚਦਾ। ਸਭ ਤੋਂ ਸੌਖਾ ਤਰੀਕਾ, ਨਾਲੇ ਰੰਗ ਘੱਟ ਲੱਗਦਾ, ਸਾਰੇ ਪਾਸੇ ਪੈਸੇ ਬਚਦੇ।
ਉਹ ਲਾ ਕੇ ਲੈ ਗਿਆ।
ਚੱਲ ਚੱਲ, ਆਊਗਾ ਫੇਰ ਚੜਿਆ ਜਾ।
ਦੇਖੋ ਸਾਰੇ ਰੰਗ ਹੋ ਗਏ ਨਾ, ਸਾਰਾ ਦਿਖਾ ਦੇ। ਹੋ ਰਹਿ ਗਿਆ ਅੰਦਰ। ਸਾਰਿਆਂ ਨੂੰ ਵੀਡੀਓ ਵਧੀਆ ਲੱਗੀ ਤਾਂ ਵਧੀਆ ਜੇ ਕਮੈਂਟ ਕਰ ਦਿਓ ਤੇ ਵੀਡੀਓ ਸਾਡੀ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਨੂੰ ਸੌਖਾ ਤਰੀਕਾ ਮਿਲ ਜੇ, ਛੇਤੀ ਛੇਤੀ ਕੰਮ ਨਿਬੇੜ ਲੇ ਕੋਈ ਮੇਰੇ ਵਰਗਾ ਵਿਚਾਰਾ।